ਜਿਹੜੇ ਐਮਐਲਏ ਜਿੱਤਦੇ ਨੇ, ਡੇਢ ਡੇਢ ਲੱਖ ਤਨਖਾਹ ਹੈਗੀ ਹੈ, ਤੇ ਮਜ਼ਦੂਰ ਕਿਵੇਂ ਚਾਰ ਸੌ ਨਾਲ ਟਾਈਮ ਪਾਸ ਕਰੂਗਾ?
ਇਹਨਾਂ ਨੇ ਉਹਦਾ ਉਦੋਂ ਵੀ ਵੱਡੇ ਮਾਰਤੇ ਅਕਾਲੀਆਂ ਦੇ ਜਿਹੜੇ ਕੰਮ ਕਰੇ ਵੇ ਉਹ ਵੀ ਖੋਹੇ ਗਏ। ਆ ਜਿਹੜੀ ਦੋ ਰੁਪਈਏ ਵਾਲੀ ਕਣਕ ਸੀ,
ਡੱਕਾ ਨਹੀਂ ਕਰਿਆ ਬਾਈ। ਆਹ ਪੰਜਾਹ ਹਜ਼ਾਰ ਰੁਪਇਆ ਬਿੱਲ ਆਇਆ ਮੈਨੂੰ।
ਜਿਹੜੀ ਆ ਬਾਦਲ ਸਰਕਾਰ ਨੇ ਨੀਲੇ ਕਾਰਡ ਤੇ ਲਾਈ ਸੀ, ਇਹ ਇਹ ਬੰਦ ਕਰਕੇ ਬਹਿ ਗਿਆ।
ਕਿਵੇਂ ਬਈ ਲੱਗਦਾ ਕਿ ਮਾਨ ਸਰਕਾਰ ਨੇ ਕੁਝ ਚੰਗਾ ਕੀਤਾ?
ਕੁਛ ਨਹੀਂ ਕੀਤਾ ਹਜੇ ਤੱਕ ਤਾਂ।
ਉਹ ਤਾਂ ਕਹਿੰਦੇ ਗਰੀਬਾਂ ਦੀ ਸਰਕਾਰ, ਅਸੀਂ ਕਰਦੇ ਗਰੀਬਾਂ ਵਾਸਤੇ ਬੜਾ ਕੁਛ।
ਇਹ ਗਰੀਬਾਂ ਦੀ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਉਹ।
ਗੱਲ
ਸਾਡੀ ਜਥੇਬੰਦੀ ਨਾਲ ਤਿੰਨ ਵਾਰੀ ਮੀਟਿੰਗ ਦੀ ਦਾ ਟਾਈਮ ਦਿੱਤਾ ਮੁੱਖ ਮੰਤਰੀ ਨੇ, ਪਰ ਤਿੰਨੇ ਕੈਂਸਲ ਕਰ ਗਿਆ ਮੀਟਿੰਗ।
ਹੂੰ ਕਿਉਂ ਕੈਂਸਲ ਕਰ ਗਿਆ? ਕਹਿੰਦਾ ਮੈਂ ਤਾਂ ਗਰੀਬਾਂ ਦਾ ਮੁੰਡਾ, ਗਰੀਬਾਂ ਦੇ ਵਿੱਚ ਰਹਿਣਾ ਕਹਿੰਦਾ।
ਉਹ ਗਰੀਬਾਂ ਨਾਲ ਗੱਲ ਹੀ ਨਹੀਂ ਕਰਨੀ ਚਾਹੁੰਦਾ, ਦੇਣਾ ਕੀ ਆ?
ਜੋ ਵੋਟਾਂ ਤਾਂ ਗਰੀਬਾਂ ਨੇ ਪਾਈਆਂ ਸਭ ਤੋਂ ਵੱਧ।
ਵੋਟਾਂ ਪਾਈਆਂ, ਗਰੀਬਾਂ ਨੇ ਪਾਈਆਂ, ਪਰ ਨਹੀਂ, ਗੱਲ ਨਹੀਂ ਸੁਣਨੀ ਚਾਹੁੰਦਾ।
ਹੂੰ ਮਹੱਲਾ ਕਲੀਨਿਕ ਖੋਲ੍ਹਤੇ, ਇਲਾਜ ਫ੍ਰੀ ਆ ਰਿਹਾ?
ਕੁਛ ਨਹੀਂ ਖੋਲ੍ਹਿਆ। ਜਿਹੜੇ ਐਮਐਲਏ ਜਿੱਤਦੇ ਨੇ, ਡੇਢ ਡੇਢ ਲੱਖ ਤਨਖਾਹ ਹੈਗੀ ਹੈ, ਤੇ ਮਜ਼ਦੂਰ ਕਿਵੇਂ ਚਾਰ ਸੌ ਨਾਲ ਟਾਈਮ ਪਾਸ ਕਰੂਗਾ? ਪਰਿਵਾਰ ਚਲਾਉਣਾ ਉਹਨੇ। ਨਹੀਂ।
ਗਰੀਬ ਦੀ ਸੁਣੀ ਜਾਂਦੀ ਹੈ ਕਿਤੇ? ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ?
ਨਹੀਂ ਨਹੀਂ, ਕੁਛ ਨਹੀਂ, ਵਿੱਚ ਆਈ ਜਾਂਦੇ ਆ, ਬਹੁਤ ਜ਼ਿਆਦਾ ਬਿੱਲ ਆਏ ਵੇ ਪਿੰਡ 'ਚ।
ਲਾਏ ਵੀ ਜ਼ਿਆਦੇ ਆ, ਜ਼ੀਰੋ ਤਾਂ ਟਾਵੇਂ ਘਰਾਂ ਟਾਵੇਂ ਘਰਾਂ ਨੂੰ ਜ਼ੀਰੋ ਚਾਹੇ ਤੇ ਨਹੀਂ ਆਮ, ਮਤਲਬ ਕਿਸੇ ਨੂੰ ਹਜ਼ਾਰ, ਕਿਸੇ ਨੂੰ ਪੰਦਰਾਂ ਸੌ, ਗਰੀਬ ਨੂੰ ਆਇਆ ਵਾ ਵਿੱਚ ਤਾਂ ਬਾਰਾਂ ਬਾਰਾਂ ਹਜ਼ਾਰ ਰੁਪਇਆ, ਪੰਦਰਾਂ ਪੰਦਰਾਂ ਹੀ ਆਇਆ ਵਾ।
ਕਿਵੇਂ ਜੀ? ਪੱਚੀ ਸੌ ਰੁਪਏ ਪੈਨਸ਼ਨ ਕੀਤੀ ਆਮ ਆਦਮੀ ਪਾਰਟੀ ਨੇ?
ਨਾ, ਕੋਈ ਪੈਨਸ਼ਨ ਨਹੀਂ ਕੀਤੀ, ਕੁਛ ਨਹੀਂ। ਹਜ਼ਾਰ ਰੁਪਇਆ ਵਾਅਦਾ ਕੀਤਾ ਸੀ, ਉਹ ਵੀ ਆ ਇੱਥੋਂ ਦੇ ਸਾਡੇ ਜਿਹੜੇ ਵਿਧਾਇਕ ਆ, ਇਹਨਾਂ ਦੇ ਤਾਂ ਜਮਾਂ ਹੀ ਹੱਦ ਟੁੱਪ ਟੱਪੀ ਪਈ ਆ, ਤੇ ਆਪ ਹੀ ਹੱਥ ਅੱਡੀ ਜਾਂਦਾ, ਸਾਨੂੰ ਕੀ ਦੇ ਦੂਗਾ ਇਹ?
ਅੱਛਾ ਜੀ।
ਹਾਂ,
ਕਿਵੇਂ ਹੱਥ ਟੱਡ?
ਅੱਛਾ, ਅਸੀਂ ਜਿਹੜਾ ਕਿ ਮਾੜਾ ਮੋਟਾ ਸਰਪੰਚ ਹੱਥ ਝਾੜਦਾ ਸੀ, ਉਹਨੂੰ ਤਾਂ ਠੀਕ ਆ, ਨਹੀਂ ਸਾਡਾ ਚਾਰ ਵਾਰੀ ਸਰਪੰਚ ਹੀ ਸਸਪੈਂਡ ਕਰਾਤਾ।
ਹੂੰ ਵਿਕਾਸ ਹੋਇਆ ਪਿੰਡ ਦਾ?
ਪਿੰਡ ਦਾ ਵਿਕਾਸ ਉਹਨੂੰ ਹੋਣ ਹੀ ਨਹੀਂ ਦਿੱਤਾ। ਜੋ ਬਣ ਗਿਆ ਦੋ ਸਾਲ ਉਹ ਕੰਮ ਕਰਨ ਲੱਗਿਆ ਸੀ ਤਾਂ ਕਰਨ ਨਹੀਂ ਦਿੱਤਾ। ਉਹ ਸਾਡੀਆਂ ਕੰਧਾਂ ਡਿੱਗੀਆਂ ਪਈਆਂ, ਉਹਦੇ ਇੱਥੇ ਬੋਲਣ ਲੱਗਿਆ ਸੀ, ਮਾੜਾ ਜਿਹਾ ਕਹਿਤਾ, ਫਿਰ ਭੱਜ ਗਿਆ।
ਝਾੜੂ ਦੀ ਸਰਕਾਰ ਵੱਡੀ ਹਵਾ ਦੇ ਨਾਲ ਲੈ ਕੇ ਆਂਦੀ ਬਾਨਵੇਂ ਐਮਐਲਏ।
ਅਸੀਂ ਖੁਦ, ਅਸੀਂ ਆਪ ਵੀ ਸਾਡੇ ਕ ਅਸੀਂ ਕਹਿੰਦੇ ਰਹੇ ਹਾਂ ਵੀ ਐਤਕੀ ਬਦਲਾਅ ਲਿਆਓ, ਨਾਲੇ ਵੀ ਕਹਿੰਦੇ ਰਹੇ ਹਾਂ ਵੀ ਛਿੱਤਰ ਵੀ ਐਤਕੀ ਇਹਨਾਂ ਤੋਂ ਖਾ ਲਓ, ਪਰ ਹੁਣ ਇਹਨਾਂ ਨੇ ਉਹਦਾ ਉਦੋਂ ਵੀ ਵੱਡੇ ਮਾਰਤੇ। ਅਕਾਲੀਆਂ ਦੇ ਜਿਹੜੇ ਕੰਮ ਕਰੇ ਵੇ ਉਹ ਵੀ ਖੋਹੇ ਗਏ। ਆ ਜਿਹੜੀ ਦੋ ਰੁਪਈਏ ਵਾਲੀ ਕਣਕ ਸੀ, ਅਕਾਲੀ ਸਰਕਾਰ ਦੀ ਦਿੱਤੀ ਵੀ ਸੀ, ਇਹ ਵੀ ਇਹ ਦੋ ਸਾਲ ਦੀ ਬੰਦ ਹੈ। ਆ ਜਿਹੜੀ ਆਪਾਂ ਨੂੰ ਮਿਲਦੀ ਹੈ ਸੈਂਟਰ ਦੀ ਫ੍ਰੀ ਮਿਲਦੀ ਹੈ, ਇਹ ਪਿੱਛੇ ਤੋਂ ਲੈ ਕੇ ਇਕਹੱਤਰ ਤੋਂ ਲੈ ਕੇ ਮਨਜ਼ੂਰ ਆ, ਉਦੋਂ ਤੋਂ ਲੈ ਕੇ ਲਈ ਆਉਂਦੇ ਆ ਲੋਕ, ਇਕਹੱਤਰ ਦੀ ਲਾਗੂ ਆ ਇਹ। ਜਿਹੜੀ ਆ ਬਾਦਲ ਸਰਕਾਰ ਨੇ ਨੀਲੇ ਕਾਰਡ ਤੇ ਲਾਈ ਸੀ, ਇਹ ਇਹ ਬੰਦ ਕਰਕੇ ਬਹਿ ਗਿਆ। ਅਸੀਂ ਇਹਨੂੰ ਸਰਕਾਰ ਨੂੰ ਕੀ ਸੂਕ ਗਏ?
ਹੂੰ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਘਰਾਂ ਦੇ ਵਿੱਚ ਪੰਜ ਪੰਜ ਕਿਲੋ ਰਾਸ਼ਨ ਆ ਜਿਹੜਾ ਫ੍ਰੀ ਚ ਵੰਡਣਾ ਤੇ ਘਰਾਂ ਦੇ ਵਿੱਚ ਪਹੁੰਚਾ ਦਿੱਤਾ ਸੀ।
ਕੌਣ ਕਹਿੰਦਾ? ਇੱਕ ਵਾਰੀ ਵੀ ਦਿਖਾ ਦਿਓ ਇੱਥੇ। ਸਾਡੀ ਤਾਂ ਉਹ ਕਿ ਤੁਹਾਨੂੰ ਦੱਸੀ ਜਾਂਦੇ ਵੀ ਕਣਕ ਸਾਡੀ ਖੋਹੀ ਗਈ ਆ ਉਹ। ਹਾਂ, ਕੋਈ ਜਿਹੜਾ ਕੀਤਾ ਵਾ ਅਸੀਂ ਉਹ ਕਹੀ, ਜੇ ਜੇ ਕੀਤਾ ਹੋਊ ਤਾਂ ਅਸੀਂ ਕਹਾਂਗੇ, ਨਹੀਂ ਕਹਾਂਗੇ ਕਿਉਂ? ਹਾਂ।
ਕਿਵੇਂ ਲੱਗਦਾ ਬਈ, ਕਰਿਆ ਗਰੀਬਾਂ ਵਾਸਤੇ ਕੁਝ?
ਡੱਕਾ ਨਹੀਂ ਕਰਿਆ ਬਾਈ।
ਹੂੰ
ਆਹ ਪੰਜਾਹ ਹਜ਼ਾਰ ਰੁਪਇਆ ਬਿੱਲ ਆਇਆ ਮੈਨੂੰ ਬਿਜਲੀ ਦਾ।
ਬਿੱਲ ਕਹਿੰਦੇ ਜ਼ੀਰੋ ਆ ਰਿਹਾ ਬਿਜਲੀ ਦੇ ਬਿੱਲ ਤਾਂ।
ਕੋਈ ਜ਼ੀਰੋ ਨਹੀਂ ਆ ਰਿਹਾ। ਪੰਜਾਹ ਹਜ਼ਾਰ ਪੰਜਾਹ ਹਜ਼ਾਰ ਆਇਆ ਵਾ।
ਪੰਜਾਹ ਹਜ਼ਾਰ ਆਇਆ? ਅੱਛਾ ਜੀ।
ਹਾਂਜੀ।
ਤੇ ਕਹਿੰਦੇ ਅਸੀਂ ਗਰੀਬਾਂ ਦੀ ਸਰਕਾਰਾਂ, ਗਰੀਬਾਂ ਸੋਚਿਆ ਗਰੀਬਾਂ ਬਾਰੇ?
ਨਹੀਂ, ਕੋਈ ਗਰੀਬਾਂ ਦੀ ਸਰਕਾਰ ਨਹੀਂ ਜੀ। ਨਹੀਂ ਨਹੀਂ, ਕੋਈ ਨਹੀਂ ਸੋਚਿਆ ਜੀ।